ਉਹ ਬੰਨ ਟੁੱਟ ਗਿਆ ਓਏ ਆਲੀ ਵਾਲਾ। ਵਾਹਿਗੁਰੂ ਕਿਰਪਾ ਕਰ, ਜੇ ਸਾਨੂੰ ਰੱਖ ਲਵੇਂ ਤੇ ਰੁੜ ਜਾਈਏ ਨਾਲ ਹੀ ਚਾਚਾ, ਰੁੜ ਜਾਈਏ, ਕੀ ਕਰੀਏ, ਰੁੜ ਜਾਈਏ ਨਾਲ ਹੀ। ਸਾਰਾ ਟੁੱਟ ਗਿਆ ਓਏ ਅਗਲੇ ਸਿਰਿਓਂ ਵੀ।
ਲੈ ਬੁਰਲਾ, ਲੈ ਬੁਰਲਾ, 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 ਛੇਤੀ ਕਰ ਯਾਰ, ਕਿ ਕਿੱਦਾਂ ਮਰ ਗਈ, ਮਰ ਗਈ, ਲੈ ਗਈ।
ਪਾਣੀ ਪੈ ਗਿਆ ਯਾਰ।
ਉਹ ਪਾਣੀ ਪੈ ਗਿਆ ਇਧਰਲੇ ਪਾਰ।
ਉਹ ਤੋੜੇ ਤੋੜੇ ਤੋੜੇ।
ਹਾਏ, ਅਗਲੇ ਸਿਰੇ ਪਾਣੀ ਆ ਗਿਆ, ਪੈ ਗਿਆ ਪਾਣੀ।
ਗਈ ਗਈ, ਸਾਰਾ ਬੈਗ ਇਹ ਲਾ ਗਿਆ ਬੰਨ।
ਹੈ ਆ ਵੀ ਇੱਥੇ ਆ ਗਿਆ।
ਨਾ ਚਾਚਾ, ਨੱਪੜੀ ਦੇ ਆ ਬੋਰੇ ਫੜਾ ਨਹੀਂ ਜਾਂਦਾ ਮੈਂ।
ਪਾੜ ਗਿਆ, ਉਹ ਪਾੜ ਗਿਆ, ਇੱਧਰ ਪਾਣੀ ਆ ਗਿਆ ਓਏ, ਦੂਜੇ ਪਾਸੇ ਲੰਘ ਗਿਆ ਪਾਣੀ। ਓਏ ਰੱਬਾ।
ਲੰਘ ਗਿਆ ਪਾਣੀ, ਲੰਘ ਗਿਆ। ਉਹ ਬੋਰੇ ਲਾ ਵਾੜੇ।
ਹਾਏ ਮਾਲਕਾ।
ਲੈ ਗਿਆ।
ਓਏ ਛੇ ਬੰਨ ਟ ਗਿਆ। ਵਾਹਿਗੁਰੂ, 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 ਵਾਹਿਗੁਰੂ ਨੇ ਸਾਡਾ ਚੰਗੀ ਨਹੀਂ ਕੀਤੀ। ਵਾਹਿਗੁਰੂ ਨੇ ਸਾਡਾ ਚੰਗੀ ਨਹੀਂ ਕੀਤੀ। ਗੁਰੂ ਸਾਹਿਬ, ਗੁਰੂ ਸਾਹਿਬ ਨੇ ਸਾਡਾ ਚੰਗੀ ਨਹੀਂ ਕੀਤੀ। ਆਲੀ ਵਾਲਾ ਬੰਨ ਤੋੜਦਾ ਤੂੰ। ਵਾਹਿਗੁਰੂ, ਵਾਹਿਗੁਰੂ, ਤੂੰ ਚੰਗੀ ਨਹੀਂ ਕੀਤੀ। ਵਾਹਿਗੁਰੂ, ਵਾਹਿਗੁਰੂ ਨੇ ਸਾਡਾ ਵਾਹਿਗੁਰੂ ਨੇ ਸਾਡਾ ਚੰਗੀ ਨਹੀਂ ਕੀਤੀ।
ਲੈ ਜੂਗਾ ਨਾਲ। ਇੱਧਰ ਆ ਯਾਰ, ਚਾਚਾ ਲੈ ਜੂ ਨਾਲ।
ਮੈਂ ਜਾਣਾ ਨਾਲ ਹੀ।
ਉਹਦੇ ਨਾਲ ਜਾਣਾ ਯਾਰ ਚਾਚਾ।
ਚੰਗੀ ਨਹੀਂ ਕੀਤੀ ਵਾਹਿਗੁਰੂ ਤੂੰ, ਵਾਹਿਗੁਰੂ ਤੂੰ ਸਾਡਾ ਚੰਗੀ ਨਹੀਂ ਕੀਤੀ। ਗੁਰੂ ਸਾਹਿਬ 14 ਦਿਨ ਮਰ ਗਏ, ਮਰ ਗਏ 14 ਦਿਨ।